ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਮੌਜੂਦ ਹਾਂ ਔਰ ਜਿਹੜੀ VOTING ਦਾ ਟਾਈਮ ਸੀ, VOTING ਅੱਜ ਸੀਗੀ ਜੀ, ਪੋਲਿੰਗ ਡੇ, ਔਰ ਮੁਕੰਮਲ ਹੋ ਚੁੱਕਿਆ ਔਰ ਸਾਡੇ ਨਾਲ DC ਸਾਹਿਬ ਨੇ। ਸੋ ਸਰ, ਕਿੱਦਾਂ ਰਿਹਾ ਜੀ ਦਿਨ?
ਬਹੁਤ ਪੀਸਫੁਲ ਨਿਕਲ ਗਿਆ ਸਾਰਾ ਦਿਨ। ਸਾਰਾ ਦਿਨ ਸਾਡੇ ਸਾਰੇ ਆਫੀਸਰ ਫੀਲਡ 'ਚ ਸੀਗੇ। ਬੜੀ ਮਿਹਨਤ ਸਦਕਾ ਸਾਡੀ ਸਾਰੀ ਪੋਲਿੰਗ ਪਾਰਟੀਆਂ ਦੇ, ਸਾਰੇ ਸੈਕਟਰ ਆਫੀਸਰ ਦੇ, ਸਾਰੇ ਏਆਰਓਸ ਦੇ, ਪੁਲਿਸ ਆਫੀਸਰਸ ਦੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਪੀਸਫੁਲੀ ਸਾਰਾ ਇਲੈਕਸ਼ਨ ਨਿਕਲ ਗਿਆ ਹੈਗਾ। ਸੋ ਹੁਣ ਜਿਹੜਾ ਟਾਈਮ ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਟਾਈਮ ਹੈ ਕਿ ਜਿਹੜੀਆਂ ਸਮਾਨ ਇਲੈਕਸ਼ਨ ਦਾ ਉਹ ਜਮ੍ਹਾਂ ਹੋਏਗਾ। ਸੋ ਉਹਦੇ ਵਾਸਤੇ ਹੁਣ ਤਿਆਰੀ ਹੈਗੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅਲੱਗ-ਅਲੱਗ ਕਾਊਂਟਰਸ ਹੈਗੇ ਜਿਸ ਸੈਕਟਰ ਮੈਜਿਸਟ੍ਰੇਟ, ਸੈਕਟਰ ਆਫੀਸਰਸ ਆਪ ਬੈਠੇ, ਜਿਹੜੇ ਆਪ ਹੀ ਸਮਾਨ ਲੈਣਗੇ। ਇੱਕ ਇੱਕ ਚੀਜ਼ ਗਿਣ ਕੇ ਲੈਣੀ ਹੈਗੀ ਹੈ, ਕਿਉਂਕਿ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਸਟਰੋਂਗ ਰੂਮ ਦੇ ਅੰਦਰ ਜਾਣੀਆਂ, ਕਈ ਚੀਜ਼ਾਂ ਜਿਹੜੀਆਂ ਸਟ੍ਰੈਟਜੀ ਸਟਰੋਂਗ ਰੂਮ 'ਚ ਰਹਿਣੀਆਂ ਹੈਗੀਆਂ, ਜਿਹਦੀ ਕੱਲ੍ਹ ਸਕਰੂਟਨੀ ਕਰਨਗੇ ਆਬਜ਼ਰਵਰ ਸਾਹਿਬ। ਸੋ ਬਹੁਤ ਸਾਰੀਆਂ ਪ੍ਰੋਸੈਸਸ ਹੁੰਦੀਆਂ, ਬਹੁਤ ਸਾਰੇ ਫਾਰਮ ਹੁੰਦੇ ਆ। ਉਹ ਸਾਰੀਆਂ ਚੀਜ਼ਾਂ ਨੂੰ ਇਕੱਲੇ ਇਕੱਲੇ ਨੂੰ ਗਿਣ ਕੇ ਚੈੱਕ ਕਰਕੇ ਲੈਣਾ, ਉਹ ਵੀ ਇੱਕ ਬੜਾ ਵੱਡੀ ਕਾਰਵਾਈ ਹੁੰਦੀ ਹੈ। ਸੋ ਹੁਣ ਉਹ ਪ੍ਰੋਸੈਸ ਹੋਵੇਗੀ।
ਜੇ ਸਰ ਆਪਾਂ ਪੋਲਿੰਗ ਦੀ ਗੱਲ ਕੀਤੀ ਜਾਵੇ, ਕਿੰਨੇ ਪਰਸੈਂਟ ਪੋਲ ਹੋ ਚੁੱਕੀ ਹੈ?
ਹਜੇ ਫਾਈਨਲ ਐਸਟੀਮੇਟ ਸਾਡੇ ਕੋਲ ਆ ਰਹੇ ਹੈ। ਪੋਲ ਐਂਡ ਸਾਰੀ ਜਗ੍ਹਾ ਤੇ ਹੋ ਚੁੱਕੀ ਹੈਗੀ ਹੈ, ਬਟ ਫਿਰ ਵੀ ਜਦੋਂ ਤੱਕ ਫਾਈਨਲ ਸਾਡੇ ਕੋਲ ਫਿਗਰਸ ਨਹੀਂ ਆਉਂਦੀਆਂ, ਅਸੀਂ ਉਹਨਾਂ ਦੇ ਪੇਪਰਸ ਨਾਲ ਕ੍ਰਾਸ ਵੈਰੀਫਾਈ ਨਹੀਂ ਕਰ ਲੈਂਦੇ, ਉਦੋਂ ਤੱਕ ਆਪਾਂ ਫਾਈਨਲ ਫਿਗਰ ਰਿਲੀਜ਼ ਨਹੀਂ ਕਰਦੇ। ਟੈਂਟੇਟਿਵ ਫਿਗਰਸ ਅਜੇ ਵੀ ਥੋੜੀ ਦੇਰ ਤੱਕ ਆ ਜਾਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਤੇ ਜੇ ਸਰ ਕੋਈ ਗੱਲ ਕੀਤੀ ਜਾਵੇ, ਸਾਰੇ ਦਿਨ ਕੋਈ ਮਾੜੀ ਘਟਨਾ, ਕੋਈ ਇਹੋ ਜਿਹਾ ਕੁਝ ਨਹੀਂ ਵਾਪਰਿਆ ਜੀ? ਪੀਸਫੁਲ ਹੋ ਗਿਆ ਜੀ?
ਪਰਮਾਤਮਾ ਦੀ ਮਿਹਰ ਰਹੀ ਹੈਗੀ ਹੈ, ਸਾਰਾ ਇਲੈਕਸ਼ਨ ਪੀਸਫੁਲ ਨਿਕਲ ਗਿਆ, ਕੋਈ ਵਾਇਲੈਂਸ ਕਿਸੇ ਤਰੀਕੇ ਦੀ ਨਹੀਂ ਹੋਈ। ਜਿਹੜੀ ਛੁੱਟ-ਪੁੱਟ ਕੰਪਲੇਂਟ ਸੀਗੀਆਂ, ਉਹਨਾਂ ਨੂੰ ਨਾਲ ਨਾਲ ਅਸੀਂ ਐਡਰੈਸ ਕੀਤਾ ਹੈਗਾ, ਉਹਦੇ ਤੇ ਕਾਰਵਾਈ ਵੀ ਕੀਤੀ ਹੈ।
Thank you sir.
Thank you.
ਸੋ ਇਹ ਸਨ DC ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ VOTING ਹੈ ਉਹ ਪੂਰੇ ਹੀ ਸ਼ਾਂਤੀਪੂਰਵਕ ਢੰਗ ਨਾਲ ਕੰਪਲੀਟ ਹੋ ਚੁੱਕੀ ਹੈ ਔਰ ਹੁਣ EVM ਜਿਹੜੀਆਂ ਮਸ਼ੀਨਾਂ ਉਹ ਜਮ੍ਹਾਂ ਕਰਾਉਣ ਦਾ ਟਾਈਮ ਆ ਔਰ ਉਹਦਾ ਜੋ ਵੀ ਪ੍ਰੋਸੈਸ ਹੈ ਉਹਦੇ ਲਈ ਇਹ ਇੱਥੇ ਖੜੇ ਨੇ, ਕਿਉਂਕਿ ਉਹ ਚੀਜ਼ ਸਟਾਰਟ ਕਰਵਾ ਕੇ ਫਿਰ ਉਹ ਕਹਿੰਦੇ ਵੀ ਖਤਮ ਹੋ ਜਾਏਗਾ ਤੇ ਕੱਲ ਨੂੰ ਜਿਹੜੀ ਆਪਣਾ ਆਪਣਾ ਸਟੇਸ਼ਨ ਸਾਂਭਣ ਵਾਲੀ ਆ ਉਹ ਲਿਸਟਾਂ ਜਾਰੀ ਹੋ ਜਾਣਗੀਆਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਮੌਜੂਦ ਹਾਂ ਔਰ ਜਿਹੜੀ VOTING ਦਾ ਟਾਈਮ ਸੀ, VOTING ਅੱਜ ਸੀਗੀ ਜੀ, ਪੋਲਿੰਗ ਡੇ, ਔਰ ਮੁਕੰਮਲ ਹੋ ਚੁੱਕਿਆ ਔਰ ਸਾਡੇ ਨਾਲ DC ਸਾਹਿਬ ਨੇ। ਸੋ ਸਰ, ਕਿੱਦਾਂ ਰਿਹਾ ਜੀ ਦਿਨ?
ਬਹੁਤ ਪੀਸਫੁਲ ਨਿਕਲ ਗਿਆ ਸਾਰਾ ਦਿਨ। ਸਾਰਾ ਦਿਨ ਸਾਡੇ ਸਾਰੇ ਆਫੀਸਰ ਫੀਲਡ 'ਚ ਸੀਗੇ। ਬੜੀ ਮਿਹਨਤ ਸਦਕਾ ਸਾਡੀ ਸਾਰੀ ਪੋਲਿੰਗ ਪਾਰਟੀਆਂ ਦੇ, ਸਾਰੇ ਸੈਕਟਰ ਆਫੀਸਰ ਦੇ, ਸਾਰੇ ਏਆਰਓਸ ਦੇ, ਪੁਲਿਸ ਆਫੀਸਰਸ ਦੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਪੀਸਫੁਲੀ ਸਾਰਾ ਇਲੈਕਸ਼ਨ ਨਿਕਲ ਗਿਆ ਹੈਗਾ। ਸੋ ਹੁਣ ਜਿਹੜਾ ਟਾਈਮ ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਟਾਈਮ ਹੈ ਕਿ ਜਿਹੜੀਆਂ ਸਮਾਨ ਇਲੈਕਸ਼ਨ ਦਾ ਉਹ ਜਮ੍ਹਾਂ ਹੋਏਗਾ। ਸੋ ਉਹਦੇ ਵਾਸਤੇ ਹੁਣ ਤਿਆਰੀ ਹੈਗੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅਲੱਗ-ਅਲੱਗ ਕਾਊਂਟਰਸ ਹੈਗੇ ਜਿਸ ਸੈਕਟਰ ਮੈਜਿਸਟ੍ਰੇਟ, ਸੈਕਟਰ ਆਫੀਸਰਸ ਆਪ ਬੈਠੇ, ਜਿਹੜੇ ਆਪ ਹੀ ਸਮਾਨ ਲੈਣਗੇ। ਇੱਕ ਇੱਕ ਚੀਜ਼ ਗਿਣ ਕੇ ਲੈਣੀ ਹੈਗੀ ਹੈ, ਕਿਉਂਕਿ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਸਟਰੋਂਗ ਰੂਮ ਦੇ ਅੰਦਰ ਜਾਣੀਆਂ, ਕਈ ਚੀਜ਼ਾਂ ਜਿਹੜੀਆਂ ਸਟ੍ਰੈਟਜੀ ਸਟਰੋਂਗ ਰੂਮ 'ਚ ਰਹਿਣੀਆਂ ਹੈਗੀਆਂ, ਜਿਹਦੀ ਕੱਲ੍ਹ ਸਕਰੂਟਨੀ ਕਰਨਗੇ ਆਬਜ਼ਰਵਰ ਸਾਹਿਬ। ਸੋ ਬਹੁਤ ਸਾਰੀਆਂ ਪ੍ਰੋਸੈਸਸ ਹੁੰਦੀਆਂ, ਬਹੁਤ ਸਾਰੇ ਫਾਰਮ ਹੁੰਦੇ ਆ। ਉਹ ਸਾਰੀਆਂ ਚੀਜ਼ਾਂ ਨੂੰ ਇਕੱਲੇ ਇਕੱਲੇ ਨੂੰ ਗਿਣ ਕੇ ਚੈੱਕ ਕਰਕੇ ਲੈਣਾ, ਉਹ ਵੀ ਇੱਕ ਬੜਾ ਵੱਡੀ ਕਾਰਵਾਈ ਹੁੰਦੀ ਹੈ। ਸੋ ਹੁਣ ਉਹ ਪ੍ਰੋਸੈਸ ਹੋਵੇਗੀ।
ਜੇ ਸਰ ਆਪਾਂ ਪੋਲਿੰਗ ਦੀ ਗੱਲ ਕੀਤੀ ਜਾਵੇ, ਕਿੰਨੇ ਪਰਸੈਂਟ ਪੋਲ ਹੋ ਚੁੱਕੀ ਹੈ?
ਹਜੇ ਫਾਈਨਲ ਐਸਟੀਮੇਟ ਸਾਡੇ ਕੋਲ ਆ ਰਹੇ ਹੈ।
ਪੋਲ ਐਂਡ ਸਾਰੀ ਜਗ੍ਹਾ ਤੇ ਹੋ ਚੁੱਕੀ ਹੈਗੀ ਹੈ, ਬਟ ਫਿਰ ਵੀ ਜਦੋਂ ਤੱਕ ਫਾਈਨਲ ਸਾਡੇ ਕੋਲ ਫਿਗਰਸ ਨਹੀਂ ਆਉਂਦੀਆਂ, ਅਸੀਂ ਉਹਨਾਂ ਦੇ ਪੇਪਰਸ ਨਾਲ ਕ੍ਰਾਸ ਵੈਰੀਫਾਈ ਨਹੀਂ ਕਰ ਲੈਂਦੇ, ਉਦੋਂ ਤੱਕ ਆਪਾਂ ਫਾਈਨਲ ਫਿਗਰ ਰਿਲੀਜ਼ ਨਹੀਂ ਕਰਦੇ। ਟੈਂਟੇਟਿਵ ਫਿਗਰਸ ਅਜੇ ਵੀ ਥੋੜੀ ਦੇਰ ਤੱਕ ਆ ਜਾਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਤੇ ਜੇ ਸਰ ਕੋਈ ਗੱਲ ਕੀਤੀ ਜਾਵੇ, ਸਾਰੇ ਦਿਨ ਕੋਈ ਮਾੜੀ ਘਟਨਾ, ਕੋਈ ਇਹੋ ਜਿਹਾ ਕੁਝ ਨਹੀਂ ਵਾਪਰਿਆ ਜੀ? ਪੀਸਫੁਲ ਹੋ ਗਿਆ ਜੀ?
ਪਰਮਾਤਮਾ ਦੀ ਮਿਹਰ ਰਹੀ ਹੈਗੀ ਹੈ, ਸਾਰਾ ਇਲੈਕਸ਼ਨ ਪੀਸਫੁਲ ਨਿਕਲ ਗਿਆ, ਕੋਈ ਵਾਇਲੈਂਸ ਕਿਸੇ ਤਰੀਕੇ ਦੀ ਨਹੀਂ ਹੋਈ। ਜਿਹੜੀ ਛੁੱਟ-ਪੁੱਟ ਕੰਪਲੇਂਟ ਸੀਗੀਆਂ, ਉਹਨਾਂ ਨੂੰ ਨਾਲ ਨਾਲ ਅਸੀਂ ਐਡਰੈਸ ਕੀਤਾ ਹੈਗਾ, ਉਹਦੇ ਤੇ ਕਾਰਵਾਈ ਵੀ ਕੀਤੀ ਹੈ।
Thank you sir.
Thank you.
ਸੋ ਇਹ ਸਨ DC ਸਾਹਿਬ ਜਿਨ੍ਹਾਂ ਨੇ ਦੱਸਿਆ ਵੀ ਜਿਹੜੀ VOTING ਹੈ ਉਹ ਪੂਰੇ ਹੀ ਸ਼ਾਂਤੀਪੂਰਵਕ ਢੰਗ ਨਾਲ ਕੰਪਲੀਟ ਹੋ ਚੁੱਕੀ ਹੈ ਔਰ ਹੁਣ EVM ਜਿਹੜੀਆਂ ਮਸ਼ੀਨਾਂ ਉਹ ਜਮ੍ਹਾਂ ਕਰਾਉਣ ਦਾ ਟਾਈਮ ਹੈ ਔਰ ਉਹਦਾ ਜੋ ਵੀ ਪ੍ਰੋਸੈਸ ਹੈ ਉਹਦੇ ਲਈ ਇਹ ਇੱਥੇ ਖੜੇ ਨੇ, ਕਿਉਂਕਿ ਉਹ ਚੀਜ਼ ਸਟਾਰਟ ਕਰਵਾ ਕੇ ਫਿਰ ਉਹ ਕਹਿੰਦੇ ਵੀ ਖਤਮ ਹੋ ਜਾਏਗਾ ਤੇ ਕੱਲ ਨੂੰ ਜਿਹੜੀ ਆਪਣਾ ਆਪਣਾ ਸਟੇਸ਼ਨ ਸਾਂਭਣ ਵਾਲੀ ਆ ਉਹ ਲਿਸਟਾਂ ਜਾਰੀ ਹੋ ਜਾਣਗੀਆਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।